ਸਤਿ ਸ਼੍ਰੀ ਅਕਾਲ ਜੀ। ਲਓ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਣਾ ਵਲੌਗ ਸ਼ੁਰੂ ਹੋ ਰਿਹਾ ਦੁਪਹਿਰ ਦੇ ਟਾਈਮ ਤੋਂ। ਇੱਕ ਵਲੌਗ ਦਾ ਆਪਾਂ ਐਂਡ ਕਰਤਾ ਤੇ ਹੁਣ ਆਪਾਂ ਦੂਸਰਾ ਵਲੌਗ ਸ਼ੁਰੂ ਕਰ ਲਿਆ ਹੈ ਜੀ। ਦੁਪਹਿਰ ਦੀ ਚਾਹ ਬਣਾ ਲਈ ਹੈ ਤੇ ਹੁਣ ਅੱਜ ਆਪਾਂ ਲਿਆਏ ਆ ਸਮੋਸੇ ਤੇ 1K ਹੋਣ ਦੀ ਖੁਸ਼ੀ ਦੇ ਵਿੱਚ ਆਪਾਂ ਖਾ ਰਹੇ ਹਾਂ ਸਮੋਸੇ ਜੀ ਤੇ ਨਾਲ ਖਾਵਾਂਗੇ ਮਠਿਆਈ। ਚਲੋ ਜੀ, ਵਲੌਗ ਆਪਣਾ ਹੋ ਗਿਆ ਸ਼ੁਰੂ।
ਤੇ ਚਾਹ ਬਣ ਰਹੀ ਸੀਗੀ ਤੇ ਮੈਂ ਕਿਹਾ ਨਾਲ ਦੀ ਨਾਲ ਵੀ ਮੈਂ ਕਰ ਲੈਂਦੀ ਹਾਂ ਸਮੋਸੇ ਸਰਵ। ਤੇ ਵਧੀਆ ਛੋਟੀ ਛੋਟੀਆਂ ਖੁਸ਼ੀਆਂ ਨੂੰ ਵੀ ਆਪਾਂ ਸੈਲੀਬ੍ਰੇਟ ਕਰਨਾ ਚਾਹੀਦਾ ਆ। ਵੈਸੇ ਤਾਂ ਅਸੀਂ ਮਠਿਆਈ ਤਾਂ ਲੈ ਕੇ ਆਏ ਸੀਗੇ ਕਿਉਂਕਿ ਮਨਵੀਰ ਨਾ ਤਾਂ ਸਮੋਸਾ ਖਾਂਦਾ, ਨਾ ਕੋਈ ਟਿੱਕੀ, ਨਾ ਕੋਈ ਬ੍ਰੈਡ ਪਕੌੜਾ, ਮਤਲਬ ਇਹ ਗਰਮੀ ਦੇ ਵਿੱਚ ਘੱਟ ਹੀ ਓਇਲੀ ਚੀਜ਼ ਖਾ ਕੇ ਖੁਸ਼ ਹੈ। ਤੇ ਇਸ ਕਰਕੇ ਇਸ ਨੂੰ ਪਸੰਦ ਹੈ ਰਸ ਭਰੀਆਂ ਤੇ ਉਹਦੇ ਵਾਸਤੇ ਲਿਆਏ ਸੀਗੇ ਰਸ ਭਰੀਆਂ। ਵੈਸੇ ਤਾਂ ਗਰਮੀ ਦੇ ਵਿੱਚ ਬਾਹਰ ਦਾ ਜਿਹੜਾ ਘੱਟ ਹੀ ਖਾਣਾ ਚਾਹੀਦਾ, ਮੈਨੂੰ ਵੀ ਪਸੰਦ ਨਹੀਂ, ਪਰ ਅੱਜ ਫਿਰ ਮੈਂ ਨਾ ਸਵੇਰੇ ਸਵੇਰੇ ਫੁਲਕੇ ਬਣਾ ਰਹੀ ਸੀਗੀ, ਫਿਰ ਕਾਹਲੀ ਸੀਗੀ ਜਾਣ ਦੀ। ਰਾਜਿੰਦਰ ਕਹਿੰਦੇ ਗਰਮੀ ਬਹੁਤ ਹੋ ਜਾਣੀ ਆ, ਵੀ ਹੁਣ ਜੋਗੇ ਬਣਾ ਲਾ ਤੇ ਦੁਪਹਿਰੇ ਕੁਛ ਲੈ ਆਵਾਂਗੇ ਖਾਣ ਵਾਸਤੇ। ਤੇ ਇਸ ਕਰਕੇ ਫਿਰ ਲਿਆਂਦੇ ਸਮੋਸੇ। ਮੈਨੂੰ ਵੀ ਗਰਮੀ ਦੇ ਵਿੱਚ ਜ਼ਿਆਦਾ ਕੁਛ ਬਾਹਰ ਦਾ ਖਾਣਾ ਪਸੰਦ ਨਹੀਂ। ਤੇ ਮੰਮੀ ਜੀ ਡੈਡੀ ਜੀ ਹੈ ਨਹੀਂ ਸੀ, ਮੇਰੇ ਨਨਾਣ ਕੋਲੇ ਗਏ ਹੋਏ ਆ, ਤੇ ਇਸ ਕਰਕੇ ਬਸ ਦੋ ਤਿੰਨ ਸਮੋਸੇ ਲਿਆਂਦੇ। ਇਹ ਮੈਂ ਸਰਵ ਕਰ ਰਹੀ ਸੀ, ਨਾਲ ਹੀ ਨਾਲ ਆਪਣੀ ਚਾਹ ਵੀ ਹੋ ਗਈ ਤਿਆਰ।
ਹੁਣ ਮੈਂ ਲੱਗੀ ਸੀਗੀ ਇਹ ਜਿਹੜਾ ਕਾਰਟੂਨ ਲਿਆਂਦਾ ਸੌਦੇ ਵਾਲਾ, ਇਹਨੂੰ ਖੋਲ੍ਹ ਕੇ ਦੇਖਣ। ਵੈਸੇ ਤਾਂ ਚਲੋ ਉੱਥੋਂ ਸਾਰੇ ਚੈੱਕ ਕਰਾ ਕੇ ਲਿਆਂਦੇ ਆ ਸੌਦੇ, ਜਿਵੇਂ ਲਿਸਟ ਬਣਾ ਕੇ ਲੈ ਗਏ ਸੀਗੇ, ਪਰ ਮੈਨੂੰ ਕੁਛ ਦੁਕਾਨ 'ਚ ਬੈਠੀ ਨੂੰ ਯਾਦ ਆ ਗਿਆ। ਮੈਂ ਕਿਹਾ ਨਾ ਕੁਛ ਸੌਦਾ ਰਹਿ ਗਿਆ ਵਿੱਚ ਲਿਖਣ ਵਾਲਾ, ਤੇ ਫਿਰ ਉੱਥੋਂ ਲਏ ਸੀਗੇ, ਯਾਦ ਨਹੀਂ ਰਿਹਾ ਲਿਖਣ ਦਾ। ਚਾਹ ਪਾਣੀ ਆਪਾਂ ਪੀ ਲਿਆ। ਪੈਕ ਹੀ ਬੜਾ ਉਹਨਾਂ ਨੇ ਇੱਦਾਂ ਕਰਕੇ ਦਿੱਤਾ ਜਿੱਦਾਂ ਕਿਸੇ ਨੂੰ ਗਿਫਟ ਕਰਨਾ ਹੁੰਦਾ, ਪੂਰੀਆਂ ਟੇਪਾਂ ਟੂਪਾਂ ਲਾ ਕੇ। ਪਹਿਲਾਂ ਇਹਨੂੰ ਮੈਂ ਖੋਲ੍ਹ ਲਾਂ। ਲਓ ਜੀ, ਕਾਰਟੂਨ ਖੋਲ੍ਹ ਲਿਆ। ਹੁਣ ਦੇਖਦੇ ਸੌਦਾ ਪੱਤਾ। ਇਹ ਲਿਆਂਦੇ ਆ ਬਿਸਕੁਟ ਪਾਰਲੇ ਜੀ ਵਾਲੇ। ਇਹ ਮੈਨੂੰ ਤੇ ਮਨਵੀਰ ਨੂੰ ਬਹੁਤ ਜ਼ਿਆਦਾ ਪਸੰਦ ਹੈ ਤੇ ਪਰ ਮਹਿੰਗੇ ਬਹੁਤ ਹੋ ਗਏ ਆ। ਲਓ ਜੀ, ਇਹ ਪੈਕਟ 100 ਰੁਪਏ ਦਾ ਪੈਕਟ ਆਇਆ, ਬੜੇ ਮਹਿੰਗੇ ਹੋ ਗਏ ਹੁਣ। ਇਹ ਪਹਿਲਾਂ ਜਦੋਂ ਸ਼ੁਰੂ ਤੋਂ ਹੀ ਚੱਲਦੇ ਆ ਰਹੇ ਆ ਤੇ ਕਿੰਨੇ ਸਸਤੇ ਹੁੰਦੇ ਸੀ, ਹੈ ਨਾ। ਇਹ 25-30 ਦਾ ਪੈਕਟ ਐਡਾ ਵੱਡਾ ਆ ਜਾਂਦਾ ਹੁੰਦਾ ਸੀ ਤੇ ਹੁਣ ਇਹ ਕਿੰਨੇ ਮਹਿੰਗੇ ਹੋ ਗਏ। ਬਾਕੀ ਸਾਰੇ ਇਹ ਬਿਸਕਿਟ ਵਗੈਰਾ ਆ, ਇਹ ਛੋਟੇ ਲਿਆਂਦੇ ਪੈਕਟ। ਇਹ ਹੁਣ ਰੱਖਣੇ ਲੋਕ 'ਚ, ਠੀਕ ਹੈ। ਜਦੋਂ ਕੋਈ ਗੈਸਟ ਆਉਂਦੇ ਉਦੋਂ ਸਾਨੂੰ ਮਿਲਦੇ ਨਹੀਂ, ਕੁਛ ਹੁੰਦਾ ਹੀ ਨਹੀਂਗਾ। ਇਹਨੂੰ ਮੈਂ ਲੋਕ 'ਚ ਰੱਖ ਦੇਣਾ ਡੱਬੇ 'ਚ ਪਾ ਕੇ, ਨਾਲੇ ਇਸ ਵਿੱਚ ਰੱਖ ਦਈਏ ਤਾਂ ਫਿਰ ਕੀੜੀਆਂ ਨਹੀਂ ਲੱਗਦੀਆਂ।
ਆ ਹਲਦੀ ਦਾ ਪਾਊਡਰ, ਹਲਦੀ ਦਾ ਪੈਕਟ ਜਿਹੜਾ, ਇਹ ਕਿਹਦੇ ਨਾਲ ਮਿਲਿਆ ਫ੍ਰੀ? ਇਹ ਮਿਲਿਆ ਸੀ ਵੜੀਆਂ ਦੇ ਨਾਲ। ਆ ਵੜੀਆਂ ਦੇ ਨਾਲ। ਜਿਹੜੀਆਂ ਖੁੱਲੀਆਂ ਪੈਕਟ ਲੈ ਕੇ ਆਉਂਦੇ ਆ, ਉਹ ਉਨੀਆਂ ਸਵਾਦ ਨਹੀਂ ਬਣਦੀਆਂ, ਆਹ ਵਧੀਆ ਬਣਦੀਆਂ। ਤਾਂ ਕਰਕੇ ਐਤਕੀ ਆਹ ਲੈਂਦੀ ਆ ਸਪੈਸ਼ਲ ਮਨਵੀਰ ਵਾਸਤੇ। ਨਾਲ ਕੀ ਮਿਲਿਆ? ਹਲਦੀ ਪਾਊਡਰ ਦਾ ਪੈਕੇਟ। ਆ ਦੇਖ, ਨਾਲ ਹਲਦੀ ਪਾਊਡਰ। ਇਸ ਦੇ ਨਾਲ, ਬੜੀਆਂ ਦੇ ਨਾਲ ਹਲਦੀ ਪਾਊਡਰ ਖਾਣਾ, ਠੀਕ ਹੈ? ਚਲੋ, ਭੁਜੀਏ ਦਾ ਪੈਕਟ। ਦੋ ਲਿਆਂਦੇ ਭੁਜੀਏ ਦੇ ਪੈਕਟ, ਇੱਕ ਤੁਹਾਡੇ ਵਾਸਤੇ, ਇੱਕ ਗੈਸਟਾਂ ਦੇ ਵਾਸਤੇ। ਹੁਣ ਇਹਨੂੰ ਹੱਥ ਲਾਇਆ ਤਾਂ ਦੇਖ ਲਿਓ। ਅੱਗੇ ਸਾਰਾ ਇੱਥੇ ਰਖਾਤਾ, ਸਾਰੇ ਖਤਮ ਕਰ। ਕਿਹੜਾ ਪਸੰਦ ਹੈ, ਕਿਹੜਾ ਲਾਈਕ ਇਹਨਾਂ ਚੋਂ? ਆਹ ਵਾਲਾ? ਚਲ, ਆਹ ਮੈਂ ਬਾਹਰ ਰੱਖ ਦਿੰਦੀ ਹਾਂ, ਆਹ ਰੱਖ ਦੂੰਗੀ ਵਿੱਚ, ਲੋਕ ਦੇ ਵਿੱਚ। ਇਸ ਨੂੰ ਆਪਾਂ ਘਰੇ। ਬਿਸਕਿਟ ਹੋ ਗਏ, ਆਹ ਹੋ ਗਏ, ਔਰ ਰਸ ਦਾ ਪੈਕਟ ਲਿਆਂਦਾ। ਇਹ ਵੀ ਮੇਰਾ ਫੇਵਰਿਟ ਹੈ, ਇਹ ਮੇਰਾ ਫੇਵਰਿਟ ਹੈ, ਕਿਉਂਕਿ ਮੈਨੂੰ ਸਵੇਰੇ ਸਵੇਰੇ ਚਾਹ ਨਾਲ ਬੜੀ ਭੁੱਖ ਲੱਗਦੀ ਹੈ। ਮੈਨੂੰ ਐ ਹੁੰਦਾ ਵੀ ਕੁਝ ਖਾਣ ਨੂੰ ਹੋਵੇ ਨਾਲ, ਇਸ ਕਰਕੇ ਰਸ ਲਿਆਂਦੇ ਆ। ਸਭ ਆਪਦੇ ਆਪਦੀ ਪਸੰਦ ਵਾਸਤੇ। ਤੇ ਆਹ ਲਿਆਂਦੀ ਮੈਗੀ। ਮੈਗੀ ਜਦੋਂ ਕੁਛ ਮਤਲਬ ਰੋਟੀ ਵਗੈਰਾ ਖਾਣ ਦਾ ਮਨ ਨਾ ਹੋਵੇ ਤਾਂ ਦੁਪਹਿਰ ਨੂੰ ਬੰਦਾ ਬਣਾ ਸਕਦਾ ਇਸ ਨੂੰ, ਹਨਾ? ਆਪਾਂ ਤਾਂ ਘੱਟ ਹੀ ਖਾਂਦੇ ਹਾਂ, ਮਨਵੀਰ ਖਾ ਲੈਂਦਾ ਇਸ ਨੂੰ। ਆਪੇ ਬਣਾਓ ਔਰ ਆਪੇ ਖਾਓ, ਸਹੀ ਹੈ ਨਾ? ਜਦੋਂ ਕਦੇ ਮੈਂ ਰੈਸਟ ਕਰ ਰਹੀ ਹੁੰਦੀ ਹਾਂ ਤਾਂ ਫਿਰ ਬਣਾ ਕੇ ਆਪੇ ਖਾ ਲੈਂਦਾ, ਵਧੀਆ ਟੇਸਟੀ ਬਣਾ ਲੈਂਦਾ। ਆ ਬਿਸਕੁਟ ਸਾਰੇ ਪਾਏ ਆ ਛੋਟੇ ਛੋਟੇ। ਸ਼ੱਕਰ ਦਾ ਪੈਕਟ ਆ ਗਿਆ, ਸ਼ੱਕਰ। ਆ ਲੈਂਦੀਆਂ ਫਰਨੈਲ ਦੀਆਂ ਗੋਲੀਆਂ। ਇਹ ਜਿਵੇਂ ਵਾਸ਼ ਬੇਸਿਨ 'ਚ ਜਾਂ ਕੱਪੜਿਆਂ ਦੇ ਵਿੱਚ ਰੱਖਣ ਵਾਸਤੇ ਨਾ, ਅਲਮਾਰੀ ਦੇ ਵਿੱਚ, ਉਸ ਵਾਸਤੇ ਲੈਂਦੀਆਂ ਸੀ। ਉਹ ਟਿੱਡੀਆਂ ਵਗੈਰਾ ਹੋ ਜਾਂਦੀਆਂ ਨਾ ਇਸ ਮੌਸਮ 'ਚ, ਮੀਂਹ ਵਾਲੇ ਮੌਸਮ 'ਚ। ਹੈਗੀਆਂ ਪਹਿਲਾਂ ਦੀਆਂ ਜਿਹੜੀਆਂ ਸੀਗੀਆਂ, ਉਹ ਖਤਮ ਹੋ ਗਈਆਂ, ਖੁਰ ਗਈਆਂ। ਕਾਲੀਆਂ ਮਿਰਚਾਂ ਲਿਆਂਦੀਆਂ ਤੇ ਲੂਣ ਦੇ ਪੈਕਟ। ਇਹ ਬਣਾਉਣਾ ਦਹੀਂ ਲੱਸੀ 'ਚ ਪਾਉਣ ਵਾਲਾ ਲੂਣ। ਪਹਿਲਾਂ ਜਿਹੜਾ ਬਣਾਇਆ ਸੀ ਉਹ ਹੋ ਗਿਆ ਖਤਮ, ਹੁਣ ਨਵਾਂ ਬਣਾਵਾਂਗੀ। ਇੰਨਾ ਤਾਂ ਸਾਨੂੰ ਮੁੱਕਦਾ ਹੀ ਨਹੀਂ, ਕਿੰਨਾ ਚਿਰ ਨਹੀਂ ਮੁੱਕਦਾ। ਇਹ ਕੀ ਕੋਈ ਕੌਫੀ ਦੇ ਪੈਕਟ, ਇਹ ਮਨਵੀਰ ਦੇ। ਮਨਵੀਰ, ਲੈ ਜੀ ਕੌਫੀ ਵਾਲੇ ਪੈਕਟ ਪਾ ਲੈ ਵਿੱਚ।
ਚਲੋ, ਦਾਲ ਧੋਵੀਂ ਮੂੰਗੀ ਮਸਰੀ ਦੀ ਲਿਆਂਦੀ, ਕਿਉਂਕਿ ਬਣਾਉਣੀ ਸੀਗੀ ਤੇ ਉਹ ਫਿਰ ਬੱਦਲ ਬਣ ਜਾਂਦੇ ਆ। ਜਿਵੇਂ ਘਰ ਦੀ ਜਿਹੜੀ ਸਾਬਤੀ ਮੂੰਗੀ ਹੁੰਦੀ ਆ ਨਾ, ਬਣਾ ਕੇ ਭੇਂ ਕੇ, ਸੌਰੀ, ਭੇਂ ਕੇ ਤੇ ਫਿਰ ਬਣਾ ਲਈਦੀ ਆ ਚੱਕੀ 'ਚ ਪੀਹ ਕੇ, ਉਹ ਬਣਾਉਣੀ ਸੀ, ਪਰ ਰੋਜ਼ ਹੀ ਬੱਦਲ ਬਣ ਜਾਂਦੇ ਆ, ਲੱਗਦਾ ਵੀ ਮੀਂਹ ਪੈ ਗਿਆ, ਮੀਂਹ ਆ ਗਿਆ ਤਾਂ। ਕਿ ਬੁੱਝਣੇ ਆ, ਟੁੱਟ ਜਾਣਗੇ। ਕੌਫੀ ਦੇ ਪੈਕਟ। ਲਓ ਜੀ। ਤਾਂ ਇਹ ਆਪਾਂ ਗੱਲ ਕਰ ਰਹੇ ਸੀਗੇ ਵੀ ਆਹ ਹੁਣ ਬੱਦਲ ਜਿਹੇ ਬਣ ਜਾਂਦੇ ਰੋਜ਼, ਮੀਂਹ ਆਉਂਦਾ ਨਾ ਕਰਦਾ, ਤੇ ਅਸੀਂ ਟਾਲ ਕਰ ਦਿੰਦੇ ਆ ਵੀ ਭੇਣ ਦੀ, ਵੀ ਖਰਾਬ ਹੋ ਜੂਗੀ ਜੇ ਮੀਂਹ ਆ ਗਿਆ ਤਾਂ, ਇਸ ਕਰਕੇ ਆਪਾਂ ਲਿਆਂਦੀ ਸੀਗੀ। ਹੁਣ ਕਹਿੰਦੇ ਸਬਜ਼ੀਆਂ ਘੱਟ ਬਣਾਇਆ ਕਰੋ। ਸਬਜ਼ੀ ਵੈਸੇ ਵੀ ਘੱਟ ਹੀ, ਹੁਣ ਕਿਹੜੇ ਇੰਨੀ ਆਉਂਦੀ ਨਹੀਂ, ਲੱਥਦੀ ਨਹੀਂ ਜਿੰਨੀ। ਤੇ ਆਹ ਲਿਆਂਦੇ ਆ ਕਾਬਲੀ ਛੋਲੇ, ਕਾਬਲੀ ਛੋਲੇ ਤੇ ਰਾਜਮਾ। ਇਹ ਹੁਣ ਜਿਵੇਂ ਕਹਿੰਦੇ ਨੇ ਆਲੂਆਂ ਦੀ ਸਬਜ਼ੀ ਸਭ ਤੋਂ ਜ਼ਿਆਦਾ ਬਣਾਓ, ਮਤਲਬ ਆਲੂਆਂ ਦੀ ਸਬਜ਼ੀ 'ਚ ਫਿਰ ਪਾਉਣ ਵਾਸਤੇ ਇਹ ਬਣਾ ਲਈਦਾ। ਬਾਕੀ ਪਨੀਰ ਵੀ ਨਹੀਂ ਹੁਣ ਬਣਨਾ, ਕਿਉਂਕਿ ਦੁੱਧ ਥੋੜਾ ਹੋ ਗਿਆ, ਘਟ ਗਿਆ। ਬੇਸਣ ਘਰ ਦਾ ਭਿਉਣਾ ਆ, ਪਰ ਉਸ ਤੋਂ ਪਹਿਲਾਂ ਮੈਂ ਕਿਹਾ ਖਤਮ ਹੋ ਗਿਆ ਜਮਾ ਵੀ, ਤੇ ਲੈ ਆਈਏ। ਬਾਕੀ ਘਰੇ ਛੋਲੇ ਸਾਫ਼ ਕੀਤੇ ਸੀ, ਉਹਨਾਂ ਦਾ ਬਣਵਾ ਲਾਂਗੇ। ਚਲੋ, ਤੇ ਚੌਲ ਲਓ, ਹਫਤੇ 'ਚ ਇੱਕ ਦਿਨ ਚੌਲ ਬਣਾਇਆ ਕਰੋ। ਚੌਲ ਖਤਮ ਹੋ ਗਏ ਸੀਗੇ, ਬਣਾਉਣ ਲੱਗੀ, ਇਸ ਕਰਕੇ ਚੌਲ ਵੀ ਲਿਆਂਦੇ। ਆ ਲਿਆਂਦੇ ਭੁੰਨੇ ਛੋਲੇ। ਅਨਵੀਰ, ਠੀਕ ਹੈ, ਇਹਨੂੰ ਗ੍ਰਾਈਂਡ ਕਰਨਾ ਕਿ ਉਹ ਉਵੇਂ ਰੱਖਣੇ? ਉਵੇਂ ਰੱਖਣੇ। ਚਲੋ, ਬਦਾਮ ਇਹ ਹੁਣ ਰਾਤ ਨੂੰ ਜਿਵੇਂ ਭੇਂ ਕੇ ਸਵੇਰੇ ਖਾ ਲਈਦੇ ਆ ਨਾ, ਉਸ ਵਾਸਤੇ। ਹੁਣ ਕਾਫੀ ਟਾਈਮ ਹੋ ਗਿਆ ਖਤਮ ਹੋਏ ਸੀਗੇ, ਭੁੱਲ ਜਾਈਦਾ ਸੀ ਭਿਉਣੇ। ਤੇ ਮਾਚਿਸ ਇਹ ਆ ਲਿਆਂਦੀ ਆ ਜੀ, ਲਕਸ਼ਮਣ ਰੇਖਾ ਚੌਕ। ਪਹਿਲਾਂ ਆਪਾਂ ਦੋ ਖਤਮ ਕਰ ਚੁੱਕੇ ਆ, ਕਿਉਂਕਿ ਹੁਣ ਕੀੜੀਆਂ ਕੀੜੇ ਬਹੁਤ ਤੰਗ ਕਰਦੇ ਆ। ਦੋ ਖਤਮ ਕਰ ਦਿੱਤੇ ਆ, ਹੁਣ ਤੀਜਾ ਹੋਰ ਲਿਆਂਦਾ ਆ। ਤੇ ਆਹ ਲਾਸਟ ਹੈਗੇ ਈਅਰਬਡਸ। ਦੇਖੋ, ਇਹ ਵੀ ਕਿੰਨੇ ਮਹਿੰਗੇ ਹੋ ਗਏ ਆ, 60 ਰੁਪੀਸ ਦੇ ਆਏ ਆ, ਹੈਨਾ? ਤੇ ਪਹਿਲਾਂ ਵਾਲੇ ਟਾਈਮ ਦੇ ਉੱਤੇ ਡੱਕੇ ਦੇ ਉੱਤੇ ਰੂੰ ਲਪੇਟ ਕੇ ਕੰਨ ਸਾਫ਼ ਹੋ ਜਾਂਦੇ ਸੀ। ਅੱਜ ਕੱਲ੍ਹ ਤਾਂ ਕੰਨ ਸਾਫ਼ ਕਰਨੇ ਵੀ ਮਹਿੰਗੇ ਹੋ ਗਏ, ਬਹੁਤ ਜ਼ਿਆਦਾ ਮਹਿੰਗੇ ਹੋ ਗਏ। ਆ ਕਿੰਨੇ ਕੁ ਪੀਸ ਹੋਣਗੇ ਇਹਦੇ ਵਿੱਚ, ਉੱਤੇ ਲਿਖਿਆ ਹੋਣਾ, ਮੈਂ ਚਸ਼ਮੇ ਤੋਂ ਬਿਨਾਂ ਨਿਗਾਹ ਨਹੀਂ ਆਉਂਦੀ ਮੈਨੂੰ। ਚਲੋ ਜੀ, ਇਹ ਸੀ ਸਮਾਨ। ਹੁਣ ਆਪਾਂ ਦਾਲਾਂ ਜਿਹੜੀਆਂ ਆ ਉਹ ਪਾਉਂਦੇ ਆ ਡੱਬਿਆਂ ਦੇ ਵਿੱਚ, ਚੌਲ ਚੂਲ ਜਿਹੜੇ ਆ ਹਨਾ, ਡੱਬਿਆਂ ਦੇ ਵਿੱਚ ਪਾ ਕੇ ਰੱਖ ਦਿੰਨੇ ਆ।
ਚਲ ਮਨਵੀਰ ਕਰਾਊਗਾ ਮੇਰੀ ਹੈਲਪ। ਸੌਦਾ ਆਪਾਂ ਸਾਰਾ ਚੈੱਕ ਕਰ ਲਿਆ, ਹੋਰ ਕੋਈ ਸਮਾਨ ਰਹਿ ਤਾਂ ਨਹੀਂ ਗਿਆ? ਹਾਂ, ਬੋਕਰ ਝਾੜੂ ਉਹ ਮੈਂ ਰੱਖਤਾ, ਉਹ ਵੀ ਸਮਾਨ ਜ਼ਰੂਰੀ ਹੁੰਦਾ ਘਰ ਦੀ ਸਾਫ ਸਫਾਈ ਵਾਲਾ ਨਾ, ਉਹ ਰੱਖਤਾ। ਮਨਵੀਰ ਹੈਲਪ ਕਰੂੰਗਾ? ਕਾਲੀਆਂ ਕਾਲੀਆਂ ਮਿਰਚਾਂ ਰਗੜਨੀਆਂ। ਟਾਈਮ ਹੋ ਚੱਲਿਆ 2:45 ਦਾ। ਤੇ ਚਲੋ ਵੀ ਆਪਾਂ ਕੰਮ ਕਾਜ ਵੀ ਕਰਨੇ ਆ। ਚਲੋ ਜੀ, ਹੁਣ ਕਰਦੇ ਆ ਕੰਮ ਕਾਜ, ਮਿਲਾਂਗੇ ਆਪਾਂ ਬਾਅਦ ਵਿੱਚ, ਬਲੌਗ ਬਣੇ ਰਹੋ ਜੀ।
ਜੀ ਇੱਥੇ ਤਾਂ ਹੁਣ ਦੂਜੇ ਦਿਨ ਸਵੇਰੇ ਸਵੇਰੇ ਪੈਣ ਲੱਗ ਗਿਆ ਮੀਂਹ ਅਤੇ ਰਾਤ ਅਸੀਂ ਮੰਜੇ ਚੱਕੇ ਨਹੀਂ। ਵੈਸੇ ਡੇਲੀ ਮੈਂ ਚੱਕ ਦਿੰਦੀ, ਫਿਰ ਮੈਂ ਕਿਹਾ ਮੀਂਹ ਤਾਂ ਆਉਂਦਾ ਨਹੀਂ ਗਾ, ਕੀ ਕਰਨੇ ਚੱਕ ਕੇ, ਚੱਲ ਕੋਈ ਨਾ ਪਏ ਰਹਿਣ ਦਿਓ, ਹੈ ਨਾ, ਵੀ ਰੋਜ਼ ਹੀ ਬੱਦਲ ਬਣਦੇ, ਆਉਂਦਾ ਨਹੀਂ ਗਾ। ਅਤੇ ਅੱਜ ਥੋੜ੍ਹੇ ਥੋੜ੍ਹੇ ਭਿੱਜ ਹੀ ਗਏ ਅਤੇ ਹੁਣ ਮੈਂ ਚੱਕਣ ਲੱਗੀ ਸੀਗੀ ਅਤੇ ਇੱਥੇ ਪੂਰਾ ਮੀਂਹ ਲੈ ਗਿਆ। ਬਹੁਤ ਵਧੀਆ, ਸ਼ੁਕਰ ਹੈ ਵੀ ਠੰਡ ਜਿਹੀ ਹੋ ਗਈ, ਨਹੀਂ ਤਾਂ ਸਵੇਰੇ ਸਵੇਰੇ ਵੀ ਇੰਨੀ ਗਰਮੀ ਹੁੰਦੀ ਸੀਗੀ ਬਹੁਤ ਜ਼ਿਆਦਾ।
ਲਓ ਜੀ, ਅੱਜ ਤਾਂ ਸਵੇਰੇ ਸਵੇਰੇ ਮਨ ਖੁਸ਼ ਹੋ ਗਿਆ, ਸਾਰੀ ਸੁਸਤੀ ਉੱਡ ਗਈ ਸਵੇਰ ਦੀ, ਕਿਉਂਕਿ ਜਿਹੜਾ ਸਵੇਰੇ ਸਵੇਰੇ ਉੱਠ ਕੇ ਰੱਬ ਨੇ ਬਹੁਤ ਵਧੀਆ ਜਿਹੜਾ ਗਿਫਟ ਦੇਤਾ ਮੀਂਹ ਦਾ। ਬਹੁਤ ਦਿਨਾਂ ਦੀ ਗਰਮੀ ਸੀਗੀ ਤੇ ਬੜਾ ਵਧੀਆ ਲੱਗ ਰਿਹਾ, ਮੀਂਹ ਪੈ ਰਿਹਾ, ਬਹੁਤ ਵਧੀਆ, ਠੰਡਾ ਹੋ ਜਾਊਗਾ ਅੱਜ ਮੌਸਮ। ਤਾਂ ਦੇਖਾਂਗੇ ਕੀ ਕੀ ਬਣਦਾ ਹੈ ਠੰਡੇ ਮੌਸਮ 'ਚ। ਬਣੇ ਰਹੋ ਬਲੌਗ ਦੇ ਵਿੱਚ।
ਅੱਧਾ ਪੌਣਾ ਘੰਟਾ ਮੀਂਹ ਪੈ ਗਿਆ ਅਤੇ ਵਾਹਵਾ ਪਾਣੀ ਹੋ ਗਿਆ, ਬਹੁਤ ਵਧੀਆ ਲੱਗਿਆ। ਸ਼ੁਕਰ ਆ ਅੱਜ ਰੱਬ ਨੇ ਕਈ ਦਿਨਾਂ ਬਾਅਦ ਸੁਣ ਲਿਆ। ਅਤੇ ਇੱਥੇ ਵਧੀਆ ਸਾਰੀਆਂ ਸਬਜ਼ੀਆਂ ਨੂੰ ਪਾਣੀ ਪੈ ਗਿਆ ਅਤੇ ਗਮਲਿਆਂ ਦੇ ਵਿੱਚ ਵੀ ਪੈ ਗਿਆ, ਕਿਉਂਕਿ ਉਵੇਂ ਪਾਣੀ ਬਹੁਤ ਘੱਟ ਆਉਂਦਾ ਆ, ਹੈ ਨਾ, ਅਤੇ ਇਸ ਕਰਕੇ ਵਧੀਆ ਵੀ ਸਬਜ਼ੀਆਂ ਵਗੈਰਾ ਨੂੰ ਮੀਂਹ ਦਾ ਪਾਣੀ ਪੈ ਗਿਆ। ਇਹ ਦੇਖੋ, ਗਮਲੇ ਦੇ ਵਿੱਚ ਜਿਹੜਾ ਪਾਣੀ ਖੜ੍ਹ ਗਿਆ, ਇੱਥੋਂ ਪਤਾ ਲੱਗਦਾ ਵੀ ਮੀਂਹ ਜਿਹੜਾ ਹੈ ਕਾਫੀ ਪੈ ਗਿਆ ਆ। ਵੈਸੇ ਵੀ ਪੱਕੀ ਥਾਂ ਕਰਕੇ ਤਾਂ ਪਤਾ ਨਹੀਂ ਲੱਗਦਾ ਨਾ।
ਅੱਜ ਤਾਂ ਵਧੀਆ ਸਵੇਰੇ ਸਵੇਰੇ ਨਹਾ ਲਈਆਂ, ਠੰਡੀਆਂ ਹੋ ਗਈਆਂ, ਪੱਠੇ ਗਿੱਲੇ ਹੋ ਗਏ ਨਾ।
ਮੈਂ ਕਿਹਾ ਕਿਤੇ ਗੱਜੀ ਜਾਂਦਾ ਤੇ ਆਇਆ ਤਾਂ ਨਹੀਂ, ਗੱਜੀ ਤਾਂ ਮੈਨੂੰ ਸੁਣੀ ਜਾਂਦਾ ਸੀ ਅੰਦਰ।
ਨਹੀਂ, ਆ ਹੀ ਗਿਆ ਵਾ। ਪਾਣੀ ਨਹੀਂ ਪੀਣਾ ਅੱਜ ਇਹਨੇ ਤੇ ਆਇਆ ਹੈ ਨਹੀਂ, ਦੇਖਦੀ ਆ। ਚਲੋ ਇੰਨੇ ਨਾਲ ਹੋ ਗਿਆ ਠੰਡਾ ਮੌਸਮ ਵਧੀਆ। ਲੱਗਦਾ ਅੱਲਾਂ ਦੀ ਸਬਜ਼ੀ ਖਾ ਖਾ ਕੇ ਅੱਕਾਂਗੇ। ਲਓ ਜੀ, ਅੱਜ ਤਿੰਨ ਅੱਲਾਂ ਤੋੜ ਲਈਆਂ ਬਾਹਰ ਵਾਲੇ ਹਾਤੇ ਵਿੱਚੋਂ। ਲੈਣ ਨਹੀਂ ਜਾਂਦੀ, ਖੱਟੀ ਲੱਸੀ ਰੱਖੀ ਆ ਭਿੰਡੀਆਂ ਵਾਸਤੇ। ਅੱਜ ਮੈਂ ਕਿਹਾ ਠੰਡਾ ਦਿਨ ਹੈ, ਛਿੜਕ ਦਿਓ।
ਇੱਧਰ ਨੂੰ ਕੱਢ ਦੇ, ਇੱਧਰ ਨੂੰ।
ਇਹ ਤਾਂ ਪੂਰਾ ਘੇਰ ਲੈਂਦੇ, ਜਿਹਦਾ ਦੁਸ਼ਮਣ ਦੁਸ਼ਮਣ ਨਹੀਂ ਘੇਰ ਲੈਂਦਾ, ਐਵੇਂ ਘੇਰ ਰੱਖੀ ਹੈ ਨਾ।
ਇਹ ਤਾਂ ਹੁਣ ਕਲੀਆਂ ਕੁਲੀਆਂ ਪੈ ਗਈਆਂ, ਲੈਣ ਲੱਗ ਹੀ ਜਾਣ।
ਸਹੀ ਗੱਲ ਹੈ, ਕੋਈ ਫਰਕ ਤਾਂ ਪੈ ਜੇ।
ਇੰਨੀਆਂ ਕੁ ਤਾਂ ਹੋ ਗਈਆਂ। ਇੱਕ ਦੋ ਪੁੱਛਣਾ ਹੁਣ ਆ।
ਇਹਦੇ ਵਿੱਚ ਕੁਝ ਪੱਕੀਆਂ ਵੀ ਨਿਕਲ ਜਾਂਦੀਆਂ,
ਮੈਂ ਤਾਂ ਰਾਜ ਦਾ ਤੋੜ ਦਿੰਦਾ ਪੱਕੀਆਂ, ਮੈਂ ਤਾਂ ਨਹੀਂ ਤੋੜੀਆਂ ਕਦੇ।
ਤੋੜਨੀਆਂ ਤਾਂ ਫਿਰ ਪੈਂਦੀਆਂ ਹੀ ਆ।
ਤੋੜ ਕੇ ਤਾਂ ਪੈਣਗੀਆਂ, ਨਹੀਂ ਤਾਂ ਸਾਰਾ ਬੂਟਾ ਖਰਾਬ ਹੋ ਜਾਊਗਾ।
ਸਹੀ ਹੈ ਸਰ, ਫਿਰ ਪਤਾ ਵੀ ਨਹੀਂ ਲੱਗਣਾ। ਹਾਰ ਲੱਗੀ ਇੱਕ ਮੋਹਰੇ, ਆ ਰਹੀ ਆ ਰਹੀ ਆ ਰਹੀ।
ਉਹ ਲੱਗੀ। ਜਿਹੜੀ ਪੱਕੀ ਹੈ।
ਪੱਕੀ ਤੋੜ ਲਓ, ਫੇਰ ਕੀ ਹੈ, ਤੋੜ
ਤੋੜ ਕੇ ਸੱਟ ਦੇਣੀ ਤਾਂ ਨਾ ਤੋੜੀ।
ਪੱਕੀ ਦੇ ਮਾਰੀ ਨੇ।
ਕੁੱਕੜਾਂ ਨੂੰ ਪਾ ਦਾਂਗੇ।
ਹਾਂ, ਮੈਂ ਸੱਟ ਦਿੰਦਾ ਨਾ, ਵਿੱਚ ਹੀ ਸੱਟਤੀਆਂ। ਨਹੀਂ, ਇਹ ਸਾਰੇ ਬੂਟੇ ਦੀ ਜੜ ਕੱਢ ਦੇਣੀ।
ਇੱਕ ਹੋਰ ਕਿੱਥੇ ਵੇਖੀ ਸੀ?
ਮੰਮੀ ਨਾ ਲਾਈਓ ਹੱਥ ਫਿਰ। ਆ ਪਈ ਇੱਕ, ਆ ਰਹੀ, ਇੱਧਰ ਆ ਰਹੀ ਮਾਤਾ। ਹੁਣ ਤੁਸੀਂ ਓਹੋ, ਆ ਕੁਛ ਤਾਂ ਵੇਲ ਨੇ ਉਲਝਾ ਪਿਆ। ਹਾਂ ਦੇਖੋ ਕਿੰਨੀਆਂ ਪੱਕੀਆਂ ਪਈਆਂ।
ਆ ਦੋਵੇਂ ਹੀ ਪੱਕੀਆਂ।
ਗਰਮੀ ਕਰਕੇ ਸਭ ਕੰਡ ਤੋਂ ਡਰਦੇ, ਵੱਢਦਾ ਹੀ ਨਹੀਂ ਕੋਈ।
ਹੁਣ ਖਾ ਕੇ ਅੱਕ ਗਏ ਨਾ ਤੁਸੀਂ।
ਉਹ ਪਰਾਂ ਲੱਗੀਆਂ ਪਈਆਂ ਇੱਧਰ ਤੁਹਾਡੇ ਸਾਹਮਣੇ ਸੀਧ ਨੂੰ।
ਕਿਹੜੇ?
ਹਾਂ ਹੋ ਰਹੀਆਂ, ਮੈਨੂੰ ਇੱਥੋਂ ਦੇਖਦੀਆਂ
ਉਹ ਥਾ ਇੱਥੇ ਇੰਨਾ ਬੂਟਾ ਤੇਰੇ ਗੋਡੇ ਕੋਲੇ ਹੀ, ਲੱਤ ਕੋਲੇ ਹੀ, ਲੱਤ ਕੋਲੇ ਪੁੱਤ।
ਇਹ ਆ ਰਹੀਆਂ। ਇਹ ਨਾ ਨੇੜੇ ਖੜਿਆਂ ਨੂੰ ਪਤਾ ਨਹੀਂ ਲੱਗਦਾ, ਕੁਛ ਤਾਂ ਰੰਗ ਜਿਹਾ ਇਦਾਂ ਦਾ ਹੋ ਜਾਂਦਾ ਤੇ ਦੂਰ ਖੜਿਆਂ ਨੂੰ ਪਤਾ ਲੱਗਦਾ।
ਆ ਵੇ। ਤੋੜਨੀ ਤਾਂ ਗੋਡੇ ਦੇ ਨਾਲ ਹੀ ਟੱਪ ਗਿਆ, ਪਰਲੇ ਪਾਸੇ ਨਾਲ ਹੀ।
ਲਓ ਆ ਕਰ ਦਿਓ ਜੇ ਕਰਨੀ ਤਾਂ। ਖੱਟੀ ਲੱਸੀ ਆਹ ਲਿਆਂਦੀ
ਕਿਹਨੇ ਕਾਸਤ ਕਰਨੀ ਹੈ?
ਭਿੰਡੀਆਂ ਤੇ
ਲੈ ਦੋ ਆ ਟੁੱਟੀਆਂ ਪਈਆਂ, ਤੋੜੀਆਂ ਕਿ ਟੁੱਟ ਗਈਆਂ?
ਡੈਡੀ ਨੇ ਕਿਹਾ ਸੀਗਾ।
ਇਹ ਤਾਂ ਮੈਂ ਸੱਟੀ ਆ।
ਇਹ ਤਾਂ ਵੱਡੀਆਂ ਆ,
ਕੁੱਕਰਾਂ ਦਾ ਕੁੱਕਰਾਂ ਦਾ ਨਹੀਂ ਲੱਗਣੀਆਂ ਤਾਂ ਸਹੀ ਜਿਵੇਂ ਜਿਵੇਂ।
ਜਿਹੜੀ ਛੋਟੀ ਛੱਡ ਦਿੰਨੇ ਉਹ ਦੂਜੇ ਦਿਨ ਹੀ ਵੱਡੀ ਹੈ, ਪੱਕ ਜਾਂਦੀ ਹੈ ਨਾ।
ਇਹ ਕਿੰਨੀ ਵਧੀਆ ਤੋੜ ਦੇ। ਆਹ ਵੇਖਾ ਕਿੰਨਾ ਵਧੀਆ ਪੱਤੇ ਕੱਢੇ ਨੇ।
ਉਹ ਇਹ ਵੀ ਵਿਚਾਰਾ ਘਰ ਘਿਰ ਗਿਆ ਭਿੰਡੀਆਂ ਨਾਲ, ਦਿਖਣੋਂ ਹਟ ਗਿਆ। ਲਓ ਜੀ, ਇੱਕ ਆਪਾਂ ਨੂੰ ਮਿਲ ਗਿਆ ਅੱਜ ਸਵੇਰੇ ਸਵੇਰੇ ਖਰਬੂਜਾ। ਇੰਨੇ ਮਿੱਠੇ ਨਿਕਲਦੇ ਆ ਬਹੁਤ ਜ਼ਿਆਦਾ, ਤੇ ਇਹਨਾਂ ਦੇ ਜਿਹੜੇ ਬੀ ਆ ਉਹ ਅਸੀਂ ਸੁਕਾ ਕੇ ਤੇ ਸੰਭਾਲ ਕੇ ਰੱਖੀ ਜਾਂਦੇ ਆ ਵੀ ਫਿਰ ਐ ਨਾ ਅਗਲੇ ਸਾਲ ਨੂੰ ਬੀਜਣ ਵਾਸਤੇ ਵਧੀਆ ਬੀ ਮਿਲ ਜਾਂਦਾ। ਕਈ ਵਾਰੀ ਆਪਾਂ ਮਾਰਕੀਟ 'ਚੋਂ ਵੀ ਲੈ ਕੇ ਆਉਂਦੇ ਹਾਂ, ਉਹ ਵੀ ਨਹੀਂ ਵਧੀਆ ਨਿਕਲਦਾ। ਤੇ ਜਿਵੇਂ ਸਵਾਹ ਰਲਾ ਕੇ ਨਾ ਸੁਕਾ ਕੇ ਰੱਖ ਲਈਦੇ ਆ, ਤੇ ਕਿੰਨਾ ਵਧੀਆ ਲੱਗ ਰਿਹਾ, ਰੰਗ ਹੀ ਕਿੰਨਾ ਸੋਹਣਾ, ਕੁਦਰਤ ਨੇ ਕਿੰਨਾ ਸੋਹਣੀ ਚੀਜ਼ ਬਣਾਈ ਹੈ ਨਾ, ਧਾਰੀਆਂ ਜਿਹੀਆਂ ਕਿੰਨੀਆਂ ਸੋਹਣੀਆਂ। ਤੇ ਜਦੋਂ ਇੱਦਾਂ ਦੇ ਸੂਟਾਂ ਦੇ ਡਿਜ਼ਾਈਨ ਹੁੰਦੇ ਬੜੇ ਸੋਹਣੇ ਲੱਗਦੇ ਆ। ਚਲੋ ਜੀ, ਹੁਣ ਇਹਨੂੰ ਸਲਾਦ ਦੇ ਰੂਪ 'ਚ ਖਾਵਾਂਗੇ ਆਪਾਂ ਅੱਜ ਰੋਟੀ ਦੇ ਨਾਲ। ਕਰਕੇ ਪਾਉਣੀ ਜਿਹੜਾ ਕੁਛ ਵੀ ਆਈਡੀਆ ਦਿੰਦੇ ਸਭ ਕਰ ਲਓ, ਕਿਤੇ ਲੱਗਣ ਲੱਗ ਹੀ ਜਾਣ। ਇਹ ਪਾ ਰਹੇ ਆ ਸਰ੍ਹੋਂ ਦੀ ਖਲ ਕੱਦੂਆਂ ਦੀ ਵੇਲ ਦੀ ਜੜ੍ਹਾਂ 'ਚ। ਇਹਨੂੰ ਕੀ ਕੱਦੂ ਲੱਗਣੇ ਆ, ਸਾਰਿਆਂ ਨੂੰ ਪਾਉਣੇ।
ਸਾਰਿਆਂ ਨੂੰ ਪਾ ਦੇਣੀ, ਇਹ ਖਾਂਦੀ ਹੈ।
ਲੈ, ਅੰਜੀਰਾਂ ਨੂੰ ਪਾਤੀ ਹੈ। ਅੱਜ ਤਾਂ ਕੱਦੂਆਂ ਨੂੰ ਕੱਦੂ ਲੱਗਣ ਲੱਗ ਜਾਣਾ, ਅੰਜੀਰਾਂ ਦਾ ਤਾਂ ਕੋਈ ਨਾ।
ਜੜ ਤਾਂ ਮੁੱਢ ਬਣਿਆ ਪਿਆ ਤਗੜਾ ਆ।
ਕੁਛ ਕੀ ਤਾਂ ਹੁਣ ਮੀਂਹ ਦੇ ਫਰਕ ਨਾਲ ਵੀ ਲੱਗ ਜਵੇ ਹਨਾ। ਕੋਈ ਹੋਊਗਾ ਨਾ ਟੂਣਾ, ਇਹ ਵੀ ਕੀੜੇ ਕੂੜੇ ਜਿਹੜੇ ਜੜ੍ਹਾਂ 'ਚ ਵੜ ਜਾਂਦੇ ਆ ਉਹਨਾਂ ਵਾਸਤੇ। ਆ ਦੇਖੋ, ਇਹ ਬਿਲਕੁਲ ਘੋੜਾ, ਕੀ ਇਹਨੂੰ ਰੱਬ ਦਾ ਘੋੜਾ ਕਹਿੰਦੇ ਹੁੰਦੇ ਨਾ?
ਸਾਰੇ ਰੱਬ ਦੇ ਹੀ ਆ।
ਰੱਬ ਦੇ ਤਾਂ ਹੈਗੇ ਆ, ਬੈਠਾ ਜਮਾ ਪੱਤੇ ਦੇ ਨਾਲ ਦਾ। ਛੋਟੇ ਹੁੰਦੇ ਬੜਾ ਖੇਡਦੇ ਹੁੰਦੇ ਸੀ ਇਹਦੇ ਨਾਲ। ਇੰਜੋਏ ਕਰ ਰਿਹਾ ਵੀ ਠੰਡਾ ਦਿਨ ਨੂੰ। ਸਾਰਿਆਂ ਨੂੰ ਪਾਤੀ, ਸਾਰੇ ਟੂਣੇ ਟੱਪੇ ਕਰਤੇ, ਭਿੰਡੀਆਂ ਨੂੰ ਲੱਸੀ ਪਾਤੀ, ਇਹਨਾਂ ਨੂੰ ਖਲ ਪਾਤੀ।
ਸ਼ਾਮ ਨੂੰ ਫਿਰ ਬੱਦਲ ਜਿਹੇ ਬਣਨ ਲੱਗ ਗਏ, ਹੁਮਸ ਬਹੁਤ ਹੋ ਗਈ, ਗਰਮੀ ਬਹੁਤ ਹੋਈ ਪਈ ਆ ਤੇ ਆਸ਼ਾ ਕਰਦੇ ਹਾਂ ਤੇ ਮੀਂਹ ਆ ਜਾਵੇ ਫਿਰ ਤੋਂ ਤੇ ਮੌਸਮ ਹੋ ਜਾਵੇ ਠੰਡਾ। ਤੇ ਇਸ ਦੇ ਨਾਲ ਹੀ ਅੱਜ ਵਾਲੇ ਵਲੌਗ the and ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।